ਰੈਡੀ। ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਦੀ ਅਸਲ ਤਰੀਕ ਸਾਨੂੰ 5 ਜੂਨ ਪੱਕੇ ਤੌਰ ਉੱਤੇ ਮੁਕੱਰਰ ਕਰ ਲੈਣੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਸਾਡਾ ਬਹੁਤ ਨੁਕਸਾਨ ਹੋਵੇਗਾ ਡੰਡੀ। ਪੰਥ ਮੇਰੇ ਇਸ਼ਾਰੇ ਨੂੰ ਜ਼ਰੂਰ ਸਮਝੇਗਾ ਡੰਡੀ। ਗੁਰੂ ਪਾਤਸ਼ਾਹ ਜੀ ਦੇ ਦਰਸਾਏ ਰਸਤੇ ਤੋਂ ਉਲਟ ਕੰਮ ਕਰਨਾ ਗੁਰੂ ਪਾਤਸ਼ਾਹ ਜੀ ਨੂੰ ਦੁਬਾਰਾ ਤੱਤੀ ਤਵੀ ਉੱਤੇ ਬਿਠਾਉਣਾ ਹੀ ਹੈ ਡੰਡੀ। ਗੁਰੂ ਅਰਜਨ ਪਿਤਾ ਜੀ ਦੀ ਬਾਣੀ ਨੂੰ ਨਾ ਮੰਨਣਾ ਉਹਨਾਂ ਦੇ ਸਿਰ ਉੱਤੇ ਦੁਬਾਰਾ ਰੇਤ ਪਾਉਣ ਬਰਾਬਰ ਹੈ ਡੰਡੀ। ਮੇਰੇ ਵੀਰੋ ਭੈਣੋ, ਗੁਰੂ ਦੇ ਹੁਕਮ ਨੂੰ ਟਿੱਚ ਜਾਣ ਕੇ ਪੁਜਾਰੀਆਂ ਦੇ ਹੁਕਮ ਮੰਨਣਾ ਗੁਰੂ ਪਾਤਸ਼ਾਹ ਜੀ ਨੂੰ ਦੁਬਾਰਾ ਸ਼ਹੀਦ ਕਰਨ ਬਰਾਬਰ ਹੀ ਹੈ ਡੰਡੀ। ਸਾਲ 2012 ਵਿੱਚ ਸਾਡੇ ਵੱਲੋਂ ਇੱਕ ਪਰਚਾ ਛਪਵਾ ਕੇ ਆਪਣੇ ਸ਼ਹਿਰ ਸਰਹਿੰਦ ਫਤਿਹਗੜ੍ਹ ਸਾਹਿਬ ਵਿੱਚ ਵੰਡਿਆ ਗਿਆ, ਜਿਸ ਦਾ ਸਬੰਧ ਗੁਰੂ ਅਰਜਨ ਪਾਤਸ਼ਾਹ ਜੀ ਦੀ ਲਾਸਾਨੀ ਅਤੇ ਤਸੀਹਿਆਂ ਭਰੀ ਸ਼ਹਾਦਤ ਨਾਲ ਸੀ ਡੰਡੀ। ਇਸ ਪਰਚੇ ਵਿੱਚ ਸਵਾਲ ਪੁੱਛੇ ਗਏ ਸਨ ਅਤੇ ਜਵਾਬ ਦੇਣ ਵਾਲੇ ਨੂੰ ਗੁਰਮਤਿ ਦੀਆਂ ਕਿਤਾਬਾਂ ਦਾ ਇੱਕ ਸੈੱਟ ਦਿੱਤਾ ਜਾਣਾ ਸੀ, ਪਰ ਅਫ਼ਸੋਸ ਕਿ 1000 ਪਰਚੇ ਪਿੱਛੇ ਕੇਵਲ ਇੱਕ ਬੰਦੇ ਨੂੰ ਹੀ ਗੁਰੂ ਜੀ ਦੇ ਜੀਵਨ ਅਤੇ ਉਹਨਾਂ ਦੀਆਂ ਸਿੱਖਿਆਵਾਂ ਦਾ ਗਿਆਨ ਸੀ ਡੰਡੀ। ਸਰਹਿੰਦ ਵਿੱਚ ਹੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਕੁਝ ਹੀ ਦੂਰੀ ਉੱਤੇ ਰੋਜ਼ਾ ਸ਼ਰੀਫ ਬਣਿਆ ਹੋਇਆ ਹੈ, ਜਿੱਥੇ ਸ਼ੇਖ ਅਹਿਮਦ ਸਰਹਿੰਦੀ ਵੀ ਰਹਿੰਦਾ ਰਿਹੈ, ਪਰ ਕਿਸੇ ਨੂੰ ਇਹ ਪਤਾ ਨਹੀਂ ਸੀ ਕਿ ਸ਼ੇਖ ਅਹਿਮਦ ਸਰਹਿੰਦੀ ਕੌਣ ਹੈ ਅਤੇ ਨਾ ਹੀ ਹੁਣ ਪਤਾ ਹੈ ਕਿ ਇਸ ਨੇ ਰੈਡੀ ਵੀ ਗੁਰੂ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਬੜਾ ਉੱਘਾ ਯੋਗਦਾਨ ਪਾਇਆ ਸੀ ਡੰਡੀ। ਇਸ ਗੱਲ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਿੱਖਾਂ ਤੋਂ ਹੁਣ ਤਨ ਅਤੇ ਧਨ ਰਾਹੀਂ ਜਿੰਨੀ ਮਰਜ਼ੀ ਸੇਵਾ ਕਰਵਾ ਲਵੋ, ਪਰ ਮਨ ਰਾਹੀਂ ਹੁਣ ਇਹਨਾਂ ਤੋਂ ਕੋਈ ਸੇਵਾ ਨਹੀਂ ਲਈ ਜਾ ਸਕਦੀ ਡੰਡੀ। ਸਿੱਖਾਂ ਨੇ ਅਕਲ ਦਾ ਇਸਤੇਮਾਲ ਕਰਨਾ ਛੱਡ ਦਿੱਤਾ ਹੈ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਅੱਜ ਦੇ ਸਿੱਖਾਂ ਨੂੰ ਗੁਰੂ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਜਾਂ ਪ੍ਰਕਾਸ਼ ਪੁਰਬ ਮਨਾਉਣ ਦਾ ਸਹੀ ਅਤੇ ਸਾਰਥਕ ਤਰੀਕਾ ਹੀ ਵਿਸਰ ਗਿਆ ਡੰਡੀ। ਅੱਜ ਗੁਰੂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਅਖੰਡ ਪਾਠ ਕਰਵਾ ਕੇ, ਲੰਗਰ ਲਾ ਕੇ, ਠੰਡੇ ਪਾਣੀ ਦੀਆਂ ਛਬੀਲਾਂ ਲਗਾ ਕੇ ਹੀ ਮਨਾ ਲਿਆ ਜਾਂਦਾ ਹੈ ਡੰਡੀ। ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਛਬੀਲ ਨਾ ਲਗਾਓ, ਕਿਸੇ ਪਿਆਸੇ ਰਾਹਗੀਰ ਨੂੰ ਤਪਦੀ ਗਰਮੀ ਵਿੱਚ ਠੰਡਾ ਪਾਣੀ ਪਿਆਉਣਾ ਮਾੜੀ ਗੱਲ ਨਹੀਂ, ਪਰ ਕਿਸੇ ਨੂੰ ਇਸ ਦਿਨ ਦੀ ਮਹਾਨਤਾ ਅਤੇ ਇਸ ਲਾਸਾਨੀ ਸ਼ਹਾਦਤ ਬਾਰੇ ਸਹੀ ਜਾਣਕਾਰੀ ਨਾ ਦੇ ਸਕਣਾ ਮਾੜੀ ਗੱਲ ਹੈ ਡੰਡੀ। ਸਿੱਖ ਮਿਸ਼ਨਰੀ ਕਾਲਜ ਵੱਲੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨਾਮਕ ਬੜੀ ਹੀ ਕਮਾਲ ਦੀ ਪੁਸਤਕ ਛਾਪੀ ਗਈ ਹੈ, ਜਿਸ ਵਿੱਚ ਸ਼ਹਾਦਤ ਬਾਰੇ ਬੜੇ ਹੀ ਕਮਾਲ ਦੀ ਜਾਣਕਾਰੀ ਦਿੱਤੀ ਗਈ ਹੈ ਡੰਡੀ। ਸ਼ਹੀਦੀ ਪੁਰਬ ਮਨਾਉਣ ਵਾਲਿਆਂ ਨੂੰ ਚਾਹੀਦਾ ਕਿ ਉਹ ਇਹ ਪੁਸਤਕ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣ ਦਾ ਉੱਦਮ ਜ਼ਰੂਰ ਕਰਨ ਅਤੇ ਸਿੱਖਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਗੁਰੂ ਜੀ ਦੀ ਸ਼ਹੀਦੀ ਬਾਰੇ ਸਹੀ ਜਾਣਕਾਰੀ ਹਾਸਲ ਕਰਨ ਲਈ।